ਪਿੱਤਾ ਹੈਗਾ ਤੁਹਾਡਾ, ਜਿਹਨੂੰ ਤੁਸੀਂ ਗੋਲ ਬਲੈਡਰ ਕਹਿ ਲੈਂਦੇ ਹੋ, ਅਸੀਂ ਉਹਨੂੰ ਕਹਿੰਦੇ ਆ ਪਿੱਤਾਸ਼ਯ, ਜਿੱਥੇ ਪਿੱਤ ਰਸ ਆ ਕੇ ਟਿਕਦਾ ਹੈ, ਜਿਹੜਾ ਤੁਹਾਡੇ ਖਾਣੇ ਨੂੰ ਪਚਾਉਣ ਦੇ ਵਿੱਚ ਮਦਦ ਕਰਦਾ ਹੈ। ਮਦਦ ਨਹੀਂ, ਸਗੋਂ ਤੁਹਾਡੇ ਖਾਣੇ ਨੂੰ ਹਜਮ ਕਰਦਾ ਹੈ। ਜਿਹੜਾ ਤੁਹਾਡੀ ਲੈਟਰਿਨ ਦਾ ਰੰਗ ਪੀਲਾ ਕਿਉਂ ਆਉਂਦਾ ਹੈ? ਤੁਸੀਂ ਚਾਹੇ ਖਾਂਦੇ ਹੋ, ਤੁਸੀਂ ਚਾਹੇ ਕਿਸੇ ਰੰਗ ਦਾ ਖਾਂਦੇ ਹੋ, ਪਰ ਤੁਹਾਡੀ ਜਿਹੜੀ ਪੋਟੀ ਦਾ, ਲੈਟਰਿਨ ਦਾ, ਤੁਹਾਡੇ ਮਲ ਦਾ ਰੰਗ ਪੀਲਾ ਕਿਉਂ ਆਉਂਦਾ ਹੈ? ਉਹ ਤੁਹਾਡੇ ਪਿੱਤ ਦੇ ਕਾਰਨ ਆਉਂਦਾ ਹੈ, ਜਿਹੜਾ ਤੁਹਾਡੀ ਰੰਜਕ ਪਿੱਤ ਹੈ। ਪੰਜ ਤਰ੍ਹਾਂ ਦੀਆਂ ਪਿੱਤਾਂ ਨੇ। ਤੁਹਾਡੇ ਖਾਣੇ ਨੂੰ ਰੰਗ ਦੇਣ ਵਾਲਾ ਜਿਹੜਾ ਰੰਜਕ ਪਿੱਤ ਜਿਹੜਾ ਹੈਗਾ, ਉਸ ਕਾਰਨ ਤੁਹਾਡੀ ਲੈਟਰਿਨ ਦਾ ਰੰਗ ਪੀਲਾ ਆਉਂਦਾ, ਕਿਉਂਕਿ ਤੁਹਾਡੇ ਖਾਣੇ ਨੂੰ ਪਚਾਉਣ ਦੇ ਵਿੱਚ ਸਭ ਤੋਂ ਵੱਧ ਸਹਾਇਕ ਉਹ ਹੁੰਦਾ ਹੈ। ਜਦੋਂ ਤੁਹਾਡਾ ਲੀਵਰ ਬਾਈਲ ਤਿਆਰ ਕਰਕੇ, ਪਿੱਤ ਤਿਆਰ ਕਰਕੇ ਤੁਹਾਡੇ ਪਿੱਤੇ ਨੂੰ ਅ, ਜਿਹੜਾ ਭੇਜਦਾ ਹੈ, ਤੁਹਾਡੇ ਗੋਲ ਬਲੈਡਰ ਨੂੰ ਭੇਜਦਾ ਹੈ। ਜਦੋਂ ਤੁਸੀਂ ਖਾਣਾ ਖਾਂਦੇ ਹੋ, ਸਪਲਾਈ ਅੱਗੇ ਤੁਹਾਡੇ ਖਾਣੇ ਨੂੰ ਜਿਹੜਾ ਹੈਗਾ ਉਹ ਅੰਤੜੀ ਨੂੰ ਸਪਲਾਈ ਦਿੰਦਾ, ਛੋਟੀ ਆਂਤ। ਜਦੋਂ ਪੇਟ ਦੇ ਅਮਾਸ਼ਿਆ ਦੇ ਵਿੱਚੋਂ, ਪੇਟ ਦੇ ਵਿੱਚੋਂ ਤੁਹਾਡਾ ਖਾਣਾ ਅ, ਜਾਂਦਾ, ਛੋਟੀ ਆਂਤ ਦੇ ਵਿੱਚ ਜਾਂਦਾ ਹੈ, ਉੱਥੇ ਜਿਹੜਾ ਉਹਨੂੰ ਡਾਈਜੈਸ਼ਨ ਕਰਨ ਦਾ, ਉਹਨੂੰ ਰੰਗ ਦੇਣ ਦਾ, ਉਹਨੂੰ ਪਚਾਉਣ ਦਾ, ਉਹਨੂੰ ਅੱਗੇ ਪਾਸ ਕਰਨ ਦਾ, ਉਹਨੂੰ ਹਜਮ ਕਰਨ ਦਾ ਜਿਹੜਾ ਸਭ ਤੋਂ ਮੇਨ ਜ਼ਰੀਆ ਹੈ, ਉਹ ਤੁਹਾਡੇ ਪਿੱਤੇ ਦੇ ਅ, ਜਿਹੜੇ ਪਿੱਤ ਰਸ ਦਾ, ਉਹ ਤੁਹਾਡੇ ਪਿੱਤੇ ਦਾ ਕੰਮ ਹੈ ਜੀ। ਪੱਥਰੀ ਬਿਲਕੁਲ ਨਿਕਲ ਸਕਦੀ ਹੈ, ਪਰ ਉਹਨਾਂ ਦੀ ਨਿਕਲ ਸਕਦੀ ਹੈ ਜਿਹੜੇ ਲੋਕ ਸਬਰ ਰੱਖਦੇ ਨੇ ਇਹਦੇ ਵਿੱਚ, ਕਿਉਂਕਿ ਇਹ ਬਹੁਤ ਲੰਬੇ ਸਮੇਂ ਦੇ ਵਿੱਚ, ਇਹ ਕਦੇ ਇਹ ਨਹੀਂ ਹੈਗਾ ਵੀ ਹਾਂ ਇਹ ਅ, ਗੁਰਦੇ ਦੀ ਪੱਥਰੀ ਵਾਂਗੂ ਪੜਕ ਦੇ ਕੇ ਦੋ ਦਿਨ ਤਿੰਨ ਦਿਨ ਚ ਬਾਹਰ ਆ ਗਈ, ਕਿਉਂਕਿ ਇਹਦੇ ਵਾਸਤੇ ਰਸਤਾ ਕੋਈ ਨਹੀਂ ਨਿਕਲਣ ਵਾਸਤੇ, ਕਿਉਂਕਿ ਪਿੱਤੇ ਦਾ ਜਿਹੜਾ ਮੂੰਹ ਆ ਉੱਤਲੇ ਬੰਨੇ ਨੂੰ ਹੈ, ਉਹ ਕੋਈ ਵੀ ਉਹਨੂੰ ਚੀਜ਼ ਕੱਢ ਨਹੀਂ ਸਕਦੀ। ਬਸ ਸਿਰਫ ਔਰ ਸਿਰਫ ਕੀ ਹੈ, ਉਹ ਡਿਜ਼ੋਲਵ ਹੋ ਕੇ, ਡਿਲੂਟ ਹੋ ਕੇ ਹੀ ਜਿਹੜੀ ਨਿਕਲ ਸਕਦੀ ਹੈ, ਇੱਕ ਤਰ੍ਹਾਂ ਦਾ ਪਾਣੀ ਬਣ। ਪੱਥਰ ਤੇ ਬੂੰਦ ਬੂੰਦ ਅ, ਗਿਰਦੀ ਹੈ ਪਾਣੀ ਦੀ, ਤਾਂ ਉਹ ਵੀ ਇੱਕ ਨਾ ਇੱਕ ਦਿਨ ਜਿਹੜਾ ਘਸ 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 ਕੇ ਅ, ਉਹਦਾ ਅ, ਰੇਤ ਬਣ ਜਾਂਦਾ ਹੈ, ਪਾਣੀ ਬਣ ਜਾਂਦਾ ਹੈ। ਉਸੇ ਤਰ੍ਹਾਂ ਜਿਹੜੀ ਪਿੱਤੇ ਦੀ ਪੱਥਰੀ ਹੈ, ਉਹਨੂੰ ਚਾਹੇ ਉਹ ਕੈਲਸ਼ੀਅਮ ਇਕੱਠਾ ਹੋਇਆ ਕਹਿ ਲਓ, ਉਹ ਨੂੰ ਜਿਹੜਾ ਨਿਕਲਣ ਨੂੰ, ਉਹਨੂੰ ਡਿਲੂਟ ਹੋਣ ਨੂੰ, ਉਹਨੂੰ ਘਸਣ ਨੂੰ ਜਿਹੜਾ ਟਾਈਮ ਲੱਗਦਾ, ਉਹ ਅੱਠ ਤੋਂ ਦਸ ਮਹੀਨੇ ਲੱਗ ਜਾਂਦੇ ਨੇ। ਇਹਦੇ ਵਿੱਚ ਸਬਰ ਕਰਨ ਵਾਲਾ ਜਿਹੜਾ ਬੰਦਾ ਚਾਹੀਦਾ। ਪੱਥਰੀ ਅੰਦਰ ਨਹੀਂ ਵੜਦੀ ਜੀ। ਜਦੋਂ ਦੇਖੋ ਤੁਹਾਡਾ ਜਿਹੜਾ ਹੈਗਾ, ਅ, ਜਦੋਂ ਆਪਾਂ ਪਹਿਲਾਂ ਵੀ ਦੱਸਿਆ ਹੈ ਵੀ ਜਦੋਂ ਤੁਹਾਡੇ ਲੀਵਰ ਤੋਂ ਪਿੱਤ ਰਸ ਅ, ਤੁਹਾਡੇ ਗਾਲ ਬਲੈਡਰ ਦੇ ਵਿੱਚ ਜਾਂਦਾ ਖਾਣਾ ਹਜਮ ਹੋਣ ਲਈ, ਉੱਥੇ ਕੀ ਹੁੰਦਾ ਹੈ, ਜਦੋਂ ਤੁਹਾਡੇ ਅੰਦਰ ਜਿਹੜਾ ਲੀਵਰ ਦੇ ਵਿੱਚ ਤੇਜ਼ਾਬ ਇੰਨਾ ਜ਼ਿਆਦਾ ਵੱਧ ਜਾਂਦਾ ਹੈ, ਤੁਹਾਡੇ ਬਾਡੀ ਦੇ ਵਿੱਚ ਤੇਜ਼ਾਬ ਇੰਨਾ ਵੱਧ ਜਾਂਦਾ, ਉਹ ਤੁਹਾਡੇ ਅੰਦਰ ਨੂੰ ਪਿੱਤੇ ਨੂੰ ਕਰ ਦੇਣਾ ਉਹਨੇ ਖੁਸ਼ਕ। ਖੁਸ਼ਕ ਹੋਇਆ ਹੋਇਆ ਉੱਥੇ ਕੀ ਹੈ, ਕੋਲੇਸਟ੍ਰੋਲ ਵਧਣ ਲੱਗ ਜਾਣਾ। ਜਦੋਂ ਕੈਲਸ਼ੀਅਮ ਕਹਿ ਲਓ ਵੀ ਇੱਕ ਤਰ੍ਹਾਂ ਦਾ ਇਕੱਠਾ ਹੋਣ ਲੱਗ ਜਾਂਦਾ ਹੈ, ਜਦੋਂ ਉਹ ਇਕੱਠਾ ਹੋਣ ਲੱਗ ਗਿਆ, ਇੱਕ ਤਰ੍ਹਾਂ ਦਾ ਗਾੜਾਪਨ ਆ ਜਾਣਾ ਹੈ, ਉਹਨੇ ਡਿਜ਼ੋਲਵ ਹੋ ਕੇ ਤੁਹਾਡੇ ਖਾਣੇ ਨੂੰ ਜਿਹੜਾ ਹੈਗਾ ਰਸ ਅੱਗੇ ਜਾਣਾ ਨਹੀਂ। ਪਿੱਤ ਜਿਹੜਾ ਖਾਣੇ ਨੂੰ ਪਿੱਤ ਰਸ ਹੈ, ਉਹ ਤੁਹਾਡੇ ਖਾਣੇ ਨੂੰ ਅੱਗੇ ਜਾਣਾ ਨਹੀਂ। ਜਦੋਂ ਜਾਣਾ ਨਹੀਂ, ਉਹ ਇੱਕ ਜਗ੍ਹਾ ਇਕੱਠਾ ਹੋ ਹੋ ਕੇ, ਉਹ ਇੱਕ ਤਰ੍ਹਾਂ ਦਾ ਪੰਜਾਬੀ 'ਚ ਕਹਿ ਲਓ ਗਾੜਾ ਹੋ ਹੋ ਕੇ, ਉਹਦਾ ਕੈਲਸ਼ੀਅਮ ਇਕੱਠਾ ਹੋ ਹੋ ਕੇ ਉਹਦਾ ਇੱਕ ਤਰ੍ਹਾਂ ਦਾ ਪੱਥਰ ਨੂਮਾ ਜਿਹੜਾ ਆਕਾਰ ਲੈ ਲੈਂਦਾ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ। ਪਿੱਤਾ ਹੈਗਾ ਤੁਹਾਡਾ, ਜਿਹਨੂੰ ਤੁਸੀਂ ਗੋਲ ਬਲੈਡਰ ਕਹਿ ਲੈਂਦੇ ਹੋ, ਅਸੀਂ ਉਹਨੂੰ ਕਹਿੰਦੇ ਆ ਪਿੱਤਾਸ਼ਯ, ਜਿੱਥੇ ਪਿੱਤ ਰਸ ਆ ਕੇ ਟਿਕਦਾ ਹੈ, ਜਿਹੜਾ ਤੁਹਾਡੇ ਖਾਣੇ ਨੂੰ ਪਚਾਉਣ ਦੇ ਵਿੱਚ ਮਦਦ ਕਰਦਾ ਹੈ। ਮਦਦ ਨਹੀਂ, ਸਗੋਂ ਤੁਹਾਡੇ ਖਾਣੇ ਨੂੰ ਹਜਮ ਕਰਦਾ ਹੈ, ਬਾਹਰ ਕੱਢਣ ਤੱਕ, ਉਹਨੂੰ ਰੰਗ ਦੇਣ ਤੱਕ। ਜਿਹੜਾ ਤੁਹਾਡੀ ਲੈਟਰਿਨ ਦਾ ਰੰਗ ਪੀਲਾ ਕਿਉਂ ਆਉਂਦਾ ਹੈ? ਤੁਸੀਂ ਚਾਹੇ ਖਾਂਦੇ ਹੋ, ਤੁਸੀਂ ਚਾਹੇ ਕਿਸੇ ਰੰਗ ਦਾ ਖਾਂਦੇ ਹੋ, ਪਰ ਤੁਹਾਡੀ ਜਿਹੜੀ ਪੋਟੀ ਦਾ, ਲੈਟਰਿਨ ਦਾ, ਤੁਹਾਡੇ ਮਲ ਦਾ ਰੰਗ ਪੀਲਾ ਕਿਉਂ ਆਉਂਦਾ? ਉਹ ਤੁਹਾਡੇ ਪਿੱਤ ਦੇ ਕਾਰਨ ਆਉਂਦਾ ਹੈ, ਜਿਹੜਾ ਤੁਹਾਡੀ ਰੰਜਕ ਪਿੱਤ ਹੈ। ਪੰਜ ਤਰ੍ਹਾਂ ਦੀਆਂ ਪਿੱਤਾਂ ਨੇ, ਤੁਹਾਡੇ ਖਾਣੇ ਨੂੰ ਰੰਗ ਦੇਣ ਵਾਲਾ ਜਿਹੜਾ ਰੰਜਕ ਪਿੱਤ ਜਿਹੜਾ ਹੈਗਾ, ਉਸ ਕਾਰਨ ਤੁਹਾਡੀ ਲੈਟਰਿਨ ਦਾ ਰੰਗ ਪੀਲਾ ਆਉਂਦਾ, ਕਿਉਂਕਿ ਤੁਹਾਡੇ ਖਾਣੇ ਨੂੰ ਪਚਾਉਣ ਦੇ ਵਿੱਚ ਸਭ ਤੋਂ ਵੱਧ ਸਹਾਇਕ ਉਹ ਹੁੰਦਾ। ਜਦੋਂ ਤੁਹਾਡਾ ਲੀਵਰ ਬਾਈਲ ਤਿਆਰ ਕਰਕੇ, ਪਿੱਤ ਤਿਆਰ ਕਰਕੇ ਤੁਹਾਡੇ ਪਿੱਤੇ ਨੂੰ ਜਿਹੜਾ ਭੇਜਦਾ ਹੈ, ਤੁਹਾਡੇ ਗੋਲ ਬਲੈਡਰ ਨੂੰ ਭੇਜਦਾ, ਉੱਥੋਂ ਫਿਰ ਉਹ ਅੱਗੇ ਜਦੋਂ ਤੁਸੀਂ ਖਾਣਾ ਖਾਂਦੇ ਹੋ, ਸਪਲਾਈ ਅੱਗੇ ਤੁਹਾਡੇ ਖਾਣੇ ਨੂੰ ਜਿਹੜਾ ਹੈਗਾ ਉਹ ਅੰਤੜੀ ਨੂੰ ਸਪਲਾਈ ਦਿੰਦਾ, ਛੋਟੀ ਆਂਤ। ਜਦੋਂ ਪੇਟ ਦੇ ਅਮਾਸ਼ਿਆ ਦੇ ਵਿੱਚੋਂ, ਪੇਟ ਦੇ ਵਿੱਚੋਂ ਤੁਹਾਡਾ ਖਾਣਾ ਜਾਂਦਾ, ਛੋਟੀ ਆਂਤ ਦੇ ਵਿੱਚ ਜਾਂਦਾ, ਉੱਥੇ ਜਿਹੜਾ ਉਹਨੂੰ ਡਾਈਜੈਸ਼ਨ ਕਰਨ ਦਾ, ਉਹਨੂੰ ਰੰਗ ਦੇਣ ਦਾ, ਉਹਨੂੰ ਪਚਾਉਣ ਦਾ, ਉਹਨੂੰ ਅੱਗੇ ਪਾਸ ਕਰਨ ਦਾ, ਉਹਨੂੰ ਹਜਮ ਕਰਨ ਦਾ ਜਿਹੜਾ ਸਭ ਤੋਂ ਮੇਨ ਜ਼ਰੀਆ ਹੈ, ਉਹ ਤੁਹਾਡੇ ਪਿੱਤੇ ਦੇ ਜਿਹੜੇ ਪਿੱਤ ਰਸ ਦਾ, ਉਹ ਤੁਹਾਡੇ ਪਿੱਤੇ ਦਾ ਕੰਮ ਹੈ ਜੀ। ਪਿੱਤੇ ਦੀ ਪੱਥਰੀ ਬਿਲਕੁਲ ਨਿਕਲ ਸਕਦੀ ਹੈ, ਪਰ ਉਹਨਾਂ ਦੀ ਨਿਕਲ ਸਕਦੀ ਹੈ ਜਿਹੜੇ ਲੋਕ ਸਬਰ ਰੱਖਦੇ ਨੇ ਇਹਦੇ ਵਿੱਚ, ਕਿਉਂਕਿ ਇਹ ਬਹੁਤ ਲੰਬੇ ਸਮੇਂ ਦੇ ਵਿੱਚ, ਇਹ ਕਦੇ ਇਹ ਨਹੀਂ ਹੈਗਾ ਵੀ ਹਾਂ ਇਹ ਗੁਰਦੇ ਦੀ ਪੱਥਰੀ ਵਾਂਗੂ ਪੜਕ ਦੇ ਕੇ ਦੋ ਦਿਨ ਤਿੰਨ ਦਿਨ ਚ ਬਾਹਰ ਆ ਗਈ, ਕਿਉਂਕਿ ਇਹਦੇ ਵਾਸਤੇ ਰਸਤਾ ਕੋਈ ਨਹੀਂ ਨਿਕਲਣ ਵਾਸਤੇ, ਕਿਉਂਕਿ ਪਿੱਤੇ ਦਾ ਜਿਹੜਾ ਮੂੰਹ ਆ ਉੱਤਲੇ ਬੰਨੇ ਨੂੰ ਹੈ, ਉਹ ਕੋਈ ਵੀ ਉਹਨੂੰ ਚੀਜ਼ ਕੱਢ ਨਹੀਂ ਸਕਦੀ। ਬਸ ਸਿਰਫ ਔਰ ਸਿਰਫ ਕੀ ਹੈ, ਉਹ ਡਿਜ਼ੋਲਵ ਹੋ ਕੇ, ਡਿਲੂਟ ਹੋ ਕੇ ਹੀ ਜਿਹੜੀ ਨਿਕਲ ਸਕਦੀ ਹੈ, ਇੱਕ ਤਰ੍ਹਾਂ ਦਾ ਪਾਣੀ ਬਣ ਕੇ। ਪਰ ਉਸ ਚੀਜ਼ ਨੂੰ ਜਿਵੇਂ ਕਹਿੰਦੇ ਹੋ ਵੀ ਪੱਥਰ ਤੇ ਬੂੰਦ ਬੂੰਦ ਗਿਰਦੀ ਹੈ ਪਾਣੀ ਦੀ, ਤਾਂ ਉਹ ਵੀ ਇੱਕ ਨਾ ਇੱਕ ਦਿਨ ਜਿਹੜਾ ਘਸ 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 ਕੇ ਉਹਦਾ ਰੇਤ ਬਣ ਜਾਂਦਾ, ਪਾਣੀ ਬਣ ਜਾਂਦਾ। ਉਸੇ ਤਰ੍ਹਾਂ ਜਿਹੜੀ ਪਿੱਤੇ ਦੀ ਪੱਥਰੀ ਹੈ, ਉਹਨੂੰ ਚਾਹੇ ਉਹ ਕੈਲਸ਼ੀਅਮ ਇਕੱਠਾ ਹੋਇਆ ਕਹਿ ਲਓ, ਉਹ ਨੂੰ ਜਿਹੜਾ ਨਿਕਲਣ ਨੂੰ, ਉਹਨੂੰ ਡਿਲੂਟ ਹੋਣ ਨੂੰ, ਉਹਨੂੰ ਘਸਣ ਨੂੰ ਜਿਹੜਾ ਟਾਈਮ ਲੱਗਦਾ, ਉਹ ਅੱਠ ਤੋਂ ਦਸ ਮਹੀਨੇ ਲੱਗ ਜਾਂਦੇ ਨੇ। ਇਹਦੇ ਵਿੱਚ ਸਬਰ ਕਰਨ ਵਾਲਾ ਜਿਹੜਾ ਬੰਦਾ ਚਾਹੀਦਾ। ਪੱਥਰੀ ਅੰਦਰ ਨਹੀਂ ਵੜਦੀ ਜੀ। ਜਦੋਂ ਦੇਖੋ ਤੁਹਾਡਾ ਜਿਹੜਾ ਹੈਗਾ, ਜਦੋਂ ਆਪਾਂ ਪਹਿਲਾਂ ਵੀ ਦੱਸਿਆ ਵੀ ਜਦੋਂ ਤੁਹਾਡੇ ਲੀਵਰ ਤੋਂ ਪਿੱਤ ਰਸ ਤੁਹਾਡੇ ਗਾਲ ਬਲੈਡਰ ਦੇ ਵਿੱਚ ਜਾਂਦਾ ਖਾਣਾ ਹਜਮ ਹੋਣ ਲਈ, ਉੱਥੇ ਕੀ ਹੁੰਦਾ, ਜਦੋਂ ਤੁਹਾਡੇ ਅੰਦਰ ਜਿਹੜਾ ਲੀਵਰ ਦੇ ਵਿੱਚ ਤੇਜ਼ਾਬ ਇੰਨਾ ਜ਼ਿਆਦਾ ਵੱਧ ਜਾਂਦਾ ਹੈ, ਤੁਹਾਡੇ ਬਾਡੀ ਦੇ ਵਿੱਚ ਤੇਜ਼ਾਬ ਇੰਨਾ ਵੱਧ ਜਾਂਦਾ, ਉਹ ਤੁਹਾਡੇ ਅੰਦਰ ਨੂੰ ਪਿੱਤੇ ਨੂੰ ਕਰ ਦੇਣਾ ਉਹਨੇ ਖੁਸ਼ਕ। ਖੁਸ਼ਕ ਹੋਇਆ ਹੋਇਆ ਉੱਥੇ ਕੀ ਹੈ, ਕੋਲੈਸਟਰੋਲ ਵਧਣ ਲੱਗ ਜਾਣਾ। ਜਦੋਂ ਕੈਲਸ਼ੀਅਮ ਕਹਿ ਲਓ ਵੀ ਇੱਕ ਤਰ੍ਹਾਂ ਦਾ ਇਕੱਠਾ ਹੋਣ ਲੱਗ ਜਾਂਦਾ, ਜਦੋਂ ਉਹ ਇਕੱਠਾ ਹੋਣ ਲੱਗ ਗਿਆ, ਇੱਕ ਤਰ੍ਹਾਂ ਦਾ ਗਾੜਾਪਨ ਆ ਜਾਣਾ, ਉਹਨੇ ਡਿਜ਼ੋਲਵ ਹੋ ਕੇ ਤੁਹਾਡੇ ਖਾਣੇ ਨੂੰ ਜਿਹੜਾ ਹੈਗਾ ਰਸ ਅੱਗੇ ਜਾਣਾ ਨਹੀਂ, ਪਿੱਤ ਜਿਹੜਾ ਖਾਣੇ ਨੂੰ ਪਿੱਤ ਰਸ ਹੈ ਉਹ ਤੁਹਾਡੇ ਖਾਣੇ ਨੂੰ ਅੱਗੇ ਜਾਣਾ ਨਹੀਂ। ਜਦੋਂ ਜਾਣਾ ਨਹੀਂ, ਉਹ ਇੱਕ ਜਗ੍ਹਾ ਇਕੱਠਾ ਹੋ ਹੋ ਕੇ, ਉਹ ਇੱਕ ਤਰ੍ਹਾਂ ਦਾ ਪੰਜਾਬੀ 'ਚ ਕਹਿ ਲਓ ਗਾੜਾ ਹੋ ਹੋ ਕੇ, ਉਹਦਾ ਕੈਲਸ਼ੀਅਮ ਇਕੱਠਾ ਹੋ ਹੋ ਕੇ ਉਹਦਾ ਇੱਕ ਤਰ੍ਹਾਂ ਦਾ ਪੱਥਰ ਨੂਮਾ ਜਿਹੜਾ ਆਕਾਰ ਲੈ ਲੈਂਦਾ। ਸਭ ਤੋਂ ਜਿਹੜਾ ਮੇਨ ਲੱਛਣ ਹੈ ਵੀ ਇਸ ਜਗ੍ਹਾ ਤੋਂ ਜਿੱਥੇ ਸਾਡਾ ਜਿਹੜਾ ਪਿੰਜਰ ਹੈ ਉਹ ਖਤਮ ਹੁੰਦਾ, ਇਹ ਆਹ ਸਾਡੇ ਲੀਵਰ ਦੀ ਪੋਜੀਸ਼ਨ ਹੈ। ਲੀਵਰ ਦੇ ਬਿਲਕੁਲ ਆ ਨੀਚੇ ਪਿਆ ਸਾਡਾ ਪਤਾਸ਼ਿਆ, ਜਿਹਨੂੰ ਪਿੱਤਾ ਕਹਿ ਦਿੰਦੇ ਆ।
ਇੱਥੋਂ ਦਰਦ ਉੱਠ ਕੇ ਤੁਹਾਡਾ ਰੀੜ੍ਹ ਦੀ ਹੱਡੀ 'ਚ ਨੂੰ ਦਰਦ ਜਦੋਂ ਵੜਦਾ ਜਾ ਕੇ, ਤਾਂ ਸਭ ਤੋਂ ਮੇਨ ਜਿਹੜਾ ਹੈਗਾ ਇਹਦਾ ਲੱਛਣ ਆ ਵੀ ਹਾਂ ਵੀ ਪਿੱਤੇ 'ਚ ਪੱਥਰੀ ਤੁਹਾਡੇ ਨੜਿਨਵੇਂ ਪਰਸੈਂਟ ਹੋ ਸਕਦੀ ਆ। ਦੂਜਾ ਨੰਬਰ ਇਹ ਆ ਵੀ ਤੇਜ਼ਾਬ ਬਹੁਤ ਜ਼ਿਆਦਾ ਬਣਨ ਲੱਗ ਜਾਂਦਾ। ਤੀਜਾ ਨੰਬਰ, ਬੰਦੇ ਨੂੰ ਉਲਟੀ ਆਉਣ ਨੂੰ ਵਾਰ-ਵਾਰ ਮਨ ਕਰੀ ਜਾਂਦਾ। ਚੌਥਾ ਨੰਬਰ, ਖਾਣਾ ਜਿਹੜਾ ਬਿਲਕੁਲ ਹਜਮ ਨਹੀਂ ਹੁੰਦਾ। ਤੇ ਪੰਜਵਾਂ ਨੰਬਰ ਇਹ ਹੈ ਵੀ ਤੁਹਾਡਾ ਜਿਹੜਾ ਲੈਟਰਿਨ ਦਾ ਰੰਗ ਹੈ ਉਹ ਜਾਂ ਤਾਂ ਚਿੱਟਾ ਹੋਣ ਲੱਗ ਜਾਊਗਾ ਜਾਂ ਤੁਹਾਨੂੰ ਲੈਟਰਿਨ ਜਿਹੜੀ ਵੱਜ ਕੇ ਨਹੀਂ ਆਉਂਦੀ, ਬਣ ਕੇ ਨਹੀਂ ਆਉਂਦੀ। ਇਹ ਸਾਰੇ ਜਿਹੜੇ ਮੇਨ ਕਾਰਨ ਆ ਤੁਹਾਡੇ ਪਿੱਤੇ ਦੀ ਪੱਥਰੀ ਦੇ ਲੱਛਣ ਜਿਹੜੇ ਦਰਸਾਉਣ ਲੱਗ ਜਾਂਦੇ ਨੇ। ਦੇਖੋ ਜੀ, ਉਸ ਪੱਥਰੀ ਨੂੰ ਅਸੀਂ ਨਾ ਸੀਰੀਅਸ ਲਈ ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਲੀਵਰ ਪਰ ਸਭ ਤੋਂ ਵੱਡਾ ਇਫੈਕਟ ਪੈਂਦਾ ਹੈ। ਪੀਲੀਆ ਜਿਹੜਾ ਹੋਣਾ ਸ਼ੁਰੂ ਹੋ ਜਾਂਦਾ ਸਾਨੂੰ। ਜਦੋਂ ਪੀਲੀਆ ਹੋਊਗਾ, ਬੰਦੇ ਦੇ ਅੰਦਰ ਖਾਣਾ ਜਾਣਾ ਨਹੀਂ, ਖਾਣਾ ਹਜਮ ਨਹੀਂ ਹੋਣਾ, ਤਾਂ ਉਹਦਾ ਵਜ਼ਨ ਘਟਣ ਲੱਗ ਜਾਣਾ, ਸਿਹਤ ਘਟਣ ਲੱਗ ਜਾਣੀ ਹੈ। ਉਸ ਤੋਂ ਬਾਅਦ ਕੀ ਹੈ, ਦਿਮਾਗ ਜਿਹੜਾ ਸਭ ਤੋਂ ਬੰਦੇ ਦਾ ਜ਼ਿਆਦਾ ਜਿਹੜਾ ਇਫੈਕਟ ਪੈਂਦਾ, ਉਹ ਖੁਸ਼ਕ ਹੋਣ ਲੱਗ ਜਾਂਦਾ। ਜਦੋਂ ਨਰਵਸ ਸਿਸਟਮ ਦਾ ਤੁਹਾਡੀ ਬਾਡੀ ਤੇ ਕੰਟਰੋਲ ਨਹੀਂ ਰਿਹਾ, ਦਿਮਾਗ ਹੀ ਖੁਸ਼ਕ ਹੋ ਗਿਆ, ਤਾਂ ਤੁਸੀਂ ਇਹ ਕਹਿ ਲਓ ਵੀ ਦਿਨ ਦਿਨ ਤੁਹਾਡਾ ਜਿਹੜਾ ਸਰੀਰ ਹੈ ਉਹ ਢਲਦਾ ਜਾਂਦਾ, ਉਹ ਸੁੱਕਦਾ ਜਾਂਦਾ। ਤਾਂ ਇਹ ਜਿਹੜੇ ਬੁਰੇ ਪ੍ਰਭਾਵ ਸਾਨੂੰ ਆਉਣ ਵਾਲੇ ਸਮੇਂ 'ਚ ਪਿੱਤੇ ਦੀ ਪਥਰੀ ਤੋਂ ਬਾਅਦ ਜਿਹੜੇ ਦੇਖਣ ਨੂੰ ਸਾਨੂੰ ਮਿਲਦੇ ਨੇ। ਦੇਖੋ, ਜਿਸ ਇਨਸਾਨ ਦੇ ਅੰਦਰੋਂ ਤੁਸੀਂ ਕਹਿ ਲਓ ਵੀ ਪਿੱਤਾ ਨਿਕਲ ਗਿਆ, ਤਾਂ ਮੈਂ ਉਹਨੂੰ ਕਹਿਣਾ ਵੀ ਘੱਟੋ ਘੱਟ ਜੇ ਬਹੁਤੀ ਜ਼ਿਆਦਾ ਨਾ ਲਈਏ ਤਾਂ ਉਹਦੀ ਪੰਦਰਾਂ ਤੋਂ ਵੀਹ ਸਾਲ ਜਿਹੜੀ ਉਮਰ ਖਤਮ ਹੋ ਗਈ।
ਅੱਛਾ।
ਕਿਉਂ? ਕਿਉਂਕਿ ਜਿਹੜੀ ਚੀਜ਼ ਨੇ ਤੁਹਾਡੇ ਪਚਾ ਕੇ ਖਾਣਾ ਤੁਹਾਡੇ ਸਰੀਰ ਨੂੰ ਦੇਣਾ ਹੈ, ਤੁਹਾਡੇ ਸਰੀਰ ਨੂੰ ਜਿਹੜੀ ਖੁਰਾਕ ਦੇਣੀ ਹੈ, ਉਹੀ ਚੀਜ਼ ਅੰਦਰੋਂ ਕੱਢੀ ਗਈ, ਉਹੀ ਚੀਜ਼ ਅੰਦਰੋਂ ਖਤਮ ਕਰਤੀ, ਜਿਹੜੀ ਮਸ਼ੀਨ ਹੈ ਤੁਹਾਡੇ ਖਾਣਾ ਪਚਾਉਣ ਵਾਲੀ ਉਹੀ ਚੀਜ਼ ਬਾਹਰ ਕੱਢਤੀ, ਤਾਂ ਤੁਹਾਡਾ ਖਾਣਾ ਹਜਮ ਕਿੱਦਾਂ ਹੋਊਗਾ? ਸਾਰੀ ਜ਼ਿੰਦਗੀ ਤੁਸੀਂ ਤੇਜ਼ਾਬ ਗੈਸ ਦੇ ਕੈਪਸੂਲ ਖਾ ਖਾ ਕੇ ਜਿਹੜੇ ਅੱਕ ਜਾਓਗੇ। ਤਾਂ ਤੁਸੀਂ ਇਹ ਕਹਿ ਲਓ ਵੀ ਜਦੋਂ ਤੁਹਾਡੇ ਸਰੀਰ ਨੂੰ ਖਾਣਾ ਹੀ ਨਹੀਂ ਚੱਜ ਨਾਲ ਮਿਲਣਾ ਹੈਗਾ, ਤੁਹਾਡੀ ਰੂਹ ਦੀ ਖੁਰਾਕ ਵੀ ਜਿਹੜੀ ਹੈਗੀ ਉਹ ਵੀ ਮਰ ਜਾਣੀ, ਕਿਉਂਕਿ ਗਰਮੀ ਅੰਦਰ ਇੰਨੀ ਹੋ ਜਾਂਦੀ ਹੈ। ਤਾਂ ਤੁਸੀਂ ਇੱਕ ਆਮ ਸੌਖੇ ਸ਼ਬਦਾਂ ਦੇ ਵਿੱਚ ਸਮਝ ਸਕਦੇ ਹੋ ਵੀ ਜਿਹੜੀ ਤੁਹਾਡੀ ਉਮਰ ਹੈ ਉਹ ਉਹ ਦਿਨ ਪਰ ਦਿਨ ਜਿਹੜੀ ਘਟਦੀ ਜਾਊਗੀ। ਜ਼ਰੂਰ ਉਹਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਤੁਸੀਂ ਤੰਦਰੁਸਤੀ ਵੱਲ ਨਹੀਂ ਵੱਧ ਸਕਦੇ। ਕਿਉਂ? ਕਿਉਂਕਿ ਇੱਕ ਪੁਰਾਣੀ ਕਹਾਵਤ ਹੈ, ਕਹਿੰਦੇ ਦੇਖੋ ਜੱਟ ਦੀ ਅਕਲ ਗਈ, ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ ਤੇ ਲਿੱਦ ਚੱਕਣੀ ਪਈ। ਉਹ ਗੱਲ ਲਿੱਦ ਚੱਕਣ ਦੀ ਨਹੀਂ ਹੈਗੀ, ਗੱਲ ਹੈਗੀ ਆ ਸ਼ੌਂਕ ਦੀ, ਵੀ ਤੁਸੀਂ ਆਪਣੇ ਸਰੀਰ ਪ੍ਰਤੀ ਇਹਨੂੰ ਸਾਂਭਣ ਦਾ ਕਿੱਡਾ ਕੁ ਸ਼ੌਂਕ ਰੱਖਦੇ ਹੋ ਵੀ ਹਾਂ ਅਸੀਂ ਆਪਣੀ ਸਿਹਤ ਨੂੰ ਸਾਂਭ ਕੇ ਰੱਖਣਾ, ਕਿਉਂਕਿ ਜਿਹੜੀ ਜਿਹੜਾ ਸਰੀਰ ਹੈ, ਮਨੁੱਖਾ ਸਰੀਰ ਹੈ, ਇਹ ਸਿਰਫ ਔਰ ਸਿਰਫ ਇੱਕ ਵਾਰੀ ਮਿਲਦਾ। ਜਿਹੜੇ ਇਨਸਾਨ ਨੇ ਇਸ ਨੂੰ ਚੰਗੀ ਤਰ੍ਹਾਂ ਹਟਾਉ ਹੰਢਾਉਣਾ, ਹੰਢਾਉਣ ਦਾ ਜਿਹੜਾ ਬਲ ਸਿੱਖਿਆ ਹੋਇਆ, ਤਾਂ ਉਹ ਤੁਸੀਂ ਕਹਿ ਲਓ ਵੀ ਇਸੇ ਧਰਤੀ ਦੇ ਉੱਤੇ ਸਵਰਗ ਹੈ। ਬਾਕੀ ਅੱਗੇ ਪਿੱਛੇ ਜਾ ਕੇ ਤਾਂ ਕਿਸੇ ਨੇ ਉਹ ਚੀਜ਼ ਦੇਖੀ ਹੋਣੀ ਵੀ ਅੱਗੇ ਸਵਰਗ ਹੈ ਜਾਂ ਨਰਕ ਹੈ। ਇਸ ਜਗ੍ਹਾ ਤੇ ਜਿਹੜਾ ਆਪਣੇ ਸਰੀਰ ਨੂੰ ਸਾਂਭਣ ਦਾ ਸ਼ੌਂਕ ਜਿਹੜਾ ਪਾਲਣਾ ਚਾਹੀਦਾ। ਦੇਖੋ ਜੀ, ਜਿਹੜੇ ਬੰਦਿਆਂ ਨੇ ਕਢਾਇਆ, ਤੁਸੀਂ ਇੱਕ ਵਾਰੀ ਉਹਨਾਂ ਨਾਲ ਵਾਰਤਾਲਾਪ ਕਰੋ, ਉਹਨਾਂ ਨੂੰ ਪੁੱਛੋ ਵੀ ਹਾਂਜੀ ਵੀ ਪਿੱਤਾ ਕਢਾਉਣ ਤੋਂ ਬਾਅਦ ਤੁਸੀਂ ਕਿੰਨਾ ਕੁ ਤੰਦਰੁਸਤ ਹੋ। ਇੰਨਾ ਤਾਂ ਤੁਸੀਂ ਜਦੋਂ ਤੁਹਾਡੇ ਦਰਦ ਉੱਠਿਆ ਸੀ ਉਦੋਂ ਤੰਗ ਨਹੀਂ ਸੀ ਹੋਏ, ਜਿੰਨਾ ਕੁ ਤੁਸੀਂ ਰੋਜ਼ ਤਿਲ ਤਿਲ ਕਰਕੇ ਜਿਹੜਾ ਹੈਗਾ ਮਰ ਰਹੇ ਆ। ਜਦੋਂ ਬੰਦਾ ਪਿੱਤਾ ਕਢਾਉਣ ਤੋਂ ਬਾਅਦ ਰੋਟੀ ਉਹ ਨਹੀਂ ਕਹਿ ਲਓ ਵੀ ਤੁਸੀਂ ਸਵਾਦ ਨਾਲ ਖਾ ਸਕਦਾ, ਉਹ ਬੰਦਾ ਜੀਊਗਾ ਕਿਵੇਂ? ਤੁਸੀਂ ਇਹ ਦੇਖੋ ਵੀ ਸਾਡੇ ਕੋਲ ਇੱਦਾਂ ਮਰੀਜ਼ ਆਉਂਦੇ ਨੇ ਵੀ ਜੀ ਅਸੀਂ ਜੀ ਪਿੱਤਾ ਕਢਾਏ ਨੂੰ ਦਸ ਸਾਲ ਹੋ ਗਏ, ਪੰਜ ਸਾਲ ਹੋ ਗਏ, ਉਦੋਂ ਤੋਂ ਅਸੀਂ ਆਪਣੀ ਰੋਟੀ ਹਜਮ ਨਹੀਂ ਕਰ ਸਕਦੇ। ਜਿਹੜਾ ਬੰਦਾ ਆਪਣੀ ਰੋਟੀ ਨਹੀਂ ਚੱਜ ਨਾਲ ਕਹਿ ਲਓ ਤੁਸੀਂ ਹਜਮ ਕਰ ਸਕਦਾ, ਤੁਸੀਂ ਉਹ ਦੇਖੋ ਵੀ ਉਹਦੀ ਜ਼ਿੰਦਗੀ, ਉਹਦੇ ਦਿਨ ਉਹਦਾ ਵਕਤ ਗੁਜ਼ਰ ਕਿੱਦਾਂ ਰਿਹਾ ਹੋਊਗਾ। ਦੇਖੋ, ਇਹਦੇ ਵਾਸਤੇ ਆਪਾਂ ਇਹ ਸਭ ਤੋਂ ਪਹਿਲਾਂ ਮੇਰੀ ਗੁਜ਼ਾਰਿਸ਼, ਬੇਨਤੀ ਇਹ ਹੋਊਗੀ ਵੀ ਇਹਦੇ ਵਿੱਚ ਬੰਦਾ ਸਬਰ ਰੱਖਣ ਵਾਲਾ ਹੋਣਾ ਚਾਹੀਦਾ। ਇਹ ਲਗਭਗ ਅੱਠ ਦਸ ਮਹੀਨੇ ਦੇ ਵਿੱਚ ਨਿਕਲ ਜਾਂਦੀ ਹੈ ਜੇ ਜ਼ਿਆਦਾ ਵੱਡੀ ਹੋਵੇ। ਜੇ ਛੋਟੀ ਹੋਵੇ ਉਹ ਜਲਦੀ ਵੀ ਨਿਕਲ ਸਕਦੀ ਹੈ, ਪਰ ਬੰਦਾ ਥੋੜਾ ਜਿਹਾ ਸਬਰ ਵਾਲਾ ਤੇ ਪਰਹੇਜ਼ ਵਾਲਾ ਤੇ ਆਪਣੇ ਸਰੀਰ ਨੂੰ ਥੋੜਾ ਜਿਹਾ ਧਿਆਨ ਦੇਣ ਵਾਲਾ ਹੋਣਾ ਚਾਹੀਦਾ, ਤਾਂ ਇਹ ਬਿਲਕੁਲ ਹੱਲ ਹੁੰਦਾ, ਨਾ ਕਿ ਇਹ ਹੱਲ ਨਹੀਂ। ਪਰ ਬਹੁਤ ਵੈਦ ਲੋਕ ਕਹੀ ਜਾਂਦੇ ਨੇ ਜੀ ਅਸੀਂ ਪੰਦਰਾਂ ਦਿਨ ਜਾਂ ਮਹੀਨੇ 'ਚ ਕੱਢ ਦਾਂਗੇ, ਪਰ ਨਹੀਂ, ਇਦਾਂ ਦਾ ਕੁਝ ਨਹੀਂ ਹੁੰਦਾ। ਸਬਰ ਨਾਲ ਚੱਲੋ ਤਾਂ ਇਹ ਜ਼ਰੂਰ ਨਿਕਲ ਜਾਂਦੀ ਹੈ। ਦਰਦ ਬਰਦਾਸ਼ਤ, ਦਰਦ ਠੀਕ ਕਰਨਾ ਤਾਂ ਬਹੁਤ ਸੌਖਾ ਹੈ। ਤੁਸੀਂ ਪੰਜ ਸੱਤ ਦਿਨ ਰੋਟੀ ਖਾਣੀ ਛੱਡ ਦਿਓ, ਤੁਸੀਂ ਹਲਕਾ ਲੈਣਾ, ਤੁਸੀਂ ਨਾਰੀਅਲ ਪਾਣੀ ਪੀ ਲਓ, ਤਰਬੂਜ ਆ ਰਿਹਾ, ਖਰਬੂਜਾ ਆ ਰਿਹਾ, ਤੁਸੀਂ ਆਪਣੇ ਫਰੂਟ ਦਾ ਜਾਂ ਸਬਜ਼ੀਆਂ ਦਾ ਜੂਸ ਕੱਢ ਕੇ ਪੀ ਲਓ। ਇੰਨੇ 'ਚ ਆਪਾਂ ਨੂੰ ਫਰਕ ਕੀ ਹੈ? ਅਸੀਂ ਆਪਣੇ ਪਿੱਤੇ ਨੂੰ ਖਾਣਾ ਹੀ ਹਲਕਾ ਦੇਣਾ। ਆਪਾਂ ਨੇ ਇਹ ਆ ਵੀ ਆਪਣੇ ਸਰੀਰ ਨੂੰ ਬਚਾਉਣਾ ਹੀ ਹੈ, ਮਰਨ ਤੋਂ ਬਚਾਉਣਾ। ਜਦੋਂ ਮਰਨ ਤੋਂ ਬਚਾਉਣਾ, ਤੁਸੀਂ ਉਹਨੂੰ ਤਰਲ ਪਦਾਰਥ ਦੇਣੇ ਸ਼ੁਰੂ ਕਰ ਦਿਓ। ਜਦੋਂ ਤੁਸੀਂ ਹੈਵੀ ਚੀਜ਼ ਖਾਓਗੇ ਫਿਰ ਉਹਦੇ ਵਿੱਚ ਦਰਦ ਉੱਠੂਗਾ। ਕਿਉਂ? ਕਿਉਂਕਿ ਉਹਦਾ ਹਜਮ ਕਰਨ ਨੂੰ ਜ਼ੋਰ ਲੱਗੂਗਾ। ਜ਼ੋਰ ਵਾਸਤੇ, ਉਹਦੇ ਪਚਾਉਣ ਵਾਸਤੇ ਜਿਹੜਾ ਪਿੱਤ ਰਸ ਆ ਉਹਦੇ ਕੋਲ ਹੈ ਨਹੀਂ, ਤੇ ਉਸ ਚੀਜ਼ ਤੋਂ ਬਚਣ ਲਈ ਆਪਾਂ ਤਰਲ ਪਦਾਰਥ ਸ਼ੁਰੂ ਕਰ ਦੋ ਤਾਂ ਦਰਦ ਤੁਹਾਡਾ ਆਪਣੇ ਆਪ ਜਿਹੜਾ ਖਤਮ ਹੋਊਗਾ। ਤੁਸੀਂ ਇਹ ਦੇਖੋ ਜੀ, ਇਹ ਆਪਾਂ ਨੇ ਕੌਡੀਆਂ ਲੈਣੀਆਂ, ਸਿੱਪੀਆਂ ਲੈਣੀਆਂ।
ਹੂੰ
ਤੁਸੀਂ ਇਹ ਪੀਲੇ ਰੰਗ ਵਾਲੀਆਂ ਲੈਣੀਆਂ, ਪੀਲੀਆਂ ਸਿੱਪੀਆਂ, ਚਿੱਟੀਆਂ ਨਹੀਂ ਲੈਣੀਆਂ। ਪੰਸਾਰੀ ਤੋਂ ਆਮ ਮਿਲ ਜਾਂਦੀਆਂ ਨੇ ਵਧੀਆ, ਪੁਰਾਣੇ ਜਿਹੜੇ ਪੰਸਾਰੀ ਨੇ। ਪੀਲੇ ਰੰਗ ਵਾਲੀਆਂ ਸਿੱਪੀਆਂ ਲੈਣੀਆਂ ਤੁਸੀਂ। ਇਹ ਤੁਸੀਂ ਮਿੱਟੀ ਦੇ ਕੋਰੇ ਕੁੱਜੇ 'ਚ ਪਾਉਣੀਆਂ। ਕੁੱਜਾ ਤੁਹਾਡਾ ਪਹਿਲਾਂ ਵਰਤਿਆ ਨਹੀਂ ਹੋਣਾ ਚਾਹੀਦਾ, ਪੁਰਾਣਾ ਨਹੀਂ ਹੋਣਾ ਚਾਹੀਦਾ। ਇਹ ਤੁਸੀਂ ਸਿੱਪੀਆਂ ਆਪਾਂ ਨੇ ਉਹਦੇ ਵਿੱਚ ਪਾ ਲੀਆਂ ਤੇ ਉੱਪਰੋਂ ਤੁਸੀਂ ਕੀ ਕਰਨਾ ਹੈ, ਨਿੰਬੂ ਦਾ ਰਸ ਕੱਢਣਾ ਤੁਸੀਂ। ਨਿੰਬੂ ਦਾ, ਅੱਜ ਕੱਲ੍ਹ ਬਾਜ਼ਾਰ 'ਚ ਬਥੇਰੇ ਆ ਰਹੇ ਆ, ਨਿੰਬੂ ਦਾ ਰਸ ਤੁਸੀਂ ਇਹਦੇ ਵਿੱਚ ਪਾ ਦੇਣਾ। ਇਹ ਪਾਤਾ ਤੁਸੀਂ, ਇੰਨਾ ਕਿ ਬਰਾਬਰ ਮਾਤਰਾ ਦੇ ਵਿੱਚ ਉਹਦੇ ਵਿੱਚ ਪਾਣੀ ਪਾ ਦਿਓ।
ਠੀਕ ਹੈ।
ਤੁਸੀਂ ਇਹ ਇਹ ਤੁਸੀਂ ਵੱਡਾ ਭਾਂਡਾ ਵੀ ਲੈ ਸਕਦੇ ਹੋ, ਵੱਧ ਵੀ ਬਣਾ ਸਕਦੇ ਹੋ, ਇਹਦਾ ਕੋਈ ਨਹੀਂ। ਇਹ ਤੁਹਾਨੂੰ ਸਿਰਫ ਅਸੀਂ ਤਜਰਬਾ ਦੱਸ ਰਹੇ ਹਾਂ। ਤੁਸੀਂ ਇਹਨੂੰ ਪੰਦਰਾਂ ਦਿਨ ਲਈ ਛੱਡ ਦੇਣਾ। ਪੰਦਰਾਂ ਦਿਨ ਬਾਅਦ ਕੀ ਕਰਨਾ, ਤੁਹਾਡਾ ਪਾਣੀ ਜ਼ਰੂਰ ਘਟ ਜਾਊਗਾ। ਕੀ ਕਰਨਾ, ਇਹਨੂੰ ਪੁਣ ਕੇ ਤੁਸੀਂ ਇਹਦਾ ਪਾਣੀ ਕੱਢ ਕੇ ਕੱਚ ਦੀ ਜਿਹੜੀ ਬੋਤਲ ਦੇ ਵਿੱਚ ਰੱਖ ਲੈਣਾ ਬੰਦ, ਜਿਹਦੇ 'ਚ ਏਅਰ ਟਾਈਟ ਕੰਟੇਨਰ ਦੇ ਵਿੱਚ, ਉਹਦੇ ਵਿੱਚ ਹਵਾ ਨਹੀਂ ਵੜਨੀ ਚਾਹੀਦੀ। ਤੇ ਇੱਕ ਚਮਚ ਰੋਜ਼ ਉਹਦਾ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਸਵੇਰੇ ਖਾਲੀ ਪੇਟ ਸੇਵਨ ਕਰਨਾ ਹੈ। ਤਾਂ ਲਗਭਗ ਦੋ ਘੰਟੇ ਤੁਸੀਂ ਕੁਝ ਨਹੀਂ ਖਾਣਾ ਪੀਣਾ। ਤਾਂ ਤੁਸੀਂ ਇਹ ਕਹਿ ਲਓ ਵੀ ਡੇਢ ਤੋਂ ਦੋ ਮਹੀਨੇ ਬਾਅਦ ਤੁਸੀਂ ਆਪਣਾ ਦੁਬਾਰਾ ਟੈਸਟ ਕਰਾ ਕੇ ਦੇਖੋ ਤਾਂ ਤੁਹਾਡੀ ਜਿਹੜੀ ਪਥਰੀ ਆ ਜ਼ਰੂਰ ਘਟਦੀ ਜਾਊਗੀ। ਉਹ ਦਰਦ ਬਿਲਕੁਲ ਹੈ ਢੰਗ ਹਟਾਉਣ ਵਾਲਾ, ਉਸ ਚੀਜ਼ ਦਾ ਅਸੀਂ ਵੀ ਹੱਲ ਕਰਦੇ ਹਾਂ। ਬਾਕੀ ਬੰਦਾ ਇਹ ਹੈ ਵੀ ਬੰਦਾ ਆਪਣੀ ਡਾਈਟ ਤੇ ਧਿਆਨ ਪੂਰਾ ਦੇਵੇ, ਐਕਸਰਸਾਈਜ਼ ਬਿਲਕੁਲ ਕਰੇ ਤੇ ਖਾਣੇ ਦਾ ਪੂਰਾ ਧਿਆਨ ਰੱਖੇ, ਤਾਂ ਇਹ ਚੀਜ਼ਾਂ ਦਾ ਤੁਸੀਂ ਬਿਨਾਂ ਦਵਾਈਆਂ ਤੋਂ, ਤੁਸੀਂ ਕਹਿ ਲਓ ਵੀ ਘਰ ਬਹਿ ਕੇ, ਸਾਡਾ ਸਰੀਰ ਆ ਜਿਹੜਾ ਐਡਾ ਕੁ ਪਾਵਰਫੁੱਲ, ਜਿਹੜਾ ਇਨਸਾਨ ਪ੍ਰਮਾਤਮਾ ਨੇ ਆਪਣੇ ਤੋਂ ਬਾਅਦ ਇੱਕ ਐਦਾਂ ਦੀ ਚੀਜ਼ ਪੈਦਾ ਕੀਤੀ ਹੈ ਇਨਸਾਨ ਵੀ ਆਪਣੇ ਸਰੀਰ ਦੇ ਅੰਦਰ ਉਹ ਕੁਝ ਵੀ ਪੈਦਾ ਕਰ ਸਕਦਾ ਹੈ। ਦਰਦ ਤੁਸੀਂ ਇਹ ਕਹਿ ਲਓ ਵੀ ਇੱਕ ਜਾਂ ਦੋ ਦਿਨ ਦੇ ਵਿੱਚ, ਦੋ ਤਿੰਨ ਖੁਰਾਕਾਂ ਦੇ ਵਿੱਚ ਜਿਹੜਾ ਦਰਦ ਘਟਣਾ ਸ਼ੁਰੂ ਹੋ ਜਾਂਦਾ। ਪਰ ਨਾਲ ਉਹਦੇ ਇਹ ਹੈ ਵੀ ਇਹ ਸ਼ਰਤ ਹੈ ਵੀ ਨਾਲ ਲਿਕੁਇਡ ਡਾਈਟ ਤੇ ਸਾਨੂੰ ਹਫਤਾ ਜਿਹੜਾ ਰਹਿਣਾ ਪੈਣਾ। ਅਸੀਂ ਜੀ ਐਤਵਾਰ ਔਰ ਵੀਰਵਾਰ ਛੱਡ ਕੇ ਉੱਚਾ ਪਿੰਡ ਸੰਘੋਲ, ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਤੇ ਹਰ ਐਤਵਾਰ ਲੁਧਿਆਣਾ ਦੁੱਗਰੀ ਦੇ ਵਿੱਚ ਆਪਾਂ ਮਿਲਦੇ ਹਾਂ ਜੀ।